ਬਹੁਤ ਹੀ ਪਰਮ ਤੇ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ ਆਗੂ ਤੇ ਵੱਖ-ਵੱਖ ਕਿਸਾਨ ਯੂਨੀਅਨਾਂ ਦੇ ਆਗੂ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦਾ ਇੱਥੇ ਪ- ਪਹੁੰਚਣ ਤੇ ਬਹੁਤ ਧੰਨਵਾਦ। ਸਾਰੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਇੱਕ ਖੁਸ਼ੀ ਦੀ ਗੱਲ ਇਹ ਹੈ ਵੀ ਕੱਲ੍ਹ ਨਾਲੋਂ ਸਾਡੀ ਜ਼ਮੀਰ ਕੁਛ ਜਾਗੀ ਹੈ, ਕਿਉਂਕਿ ਕਿਸੇ ਰਾਈਟਰ ਨੇ ਲਿਖਿਆ, ਕਹਿੰਦਾ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੁੰਦਾ ਹੈ। ਪਰ ਅੱਜ ਤੁਹਾਡੀ ਜਿਹੜੀ ਜ਼ਮੀਰ ਹੈ ਜਾਗੀ ਹੈ। ਅੱਜ ਜਿਹੜਾ ਇਕੱਠ ਹੈ, ਅੱਜ ਇਹ ਤਿੱਗਣਾ ਇਕੱਠ ਹੈ ਕੱਲ੍ਹ ਨਾਲੋਂ, ਕਿਉਂਕਿ ਜੇ ਇਕੱਠ ਹੁੰਦਾ ਤਾਂ ਹੀ ਸਰਕਾਰਾਂ ਤੇ ਪ੍ਰਭਾਵ ਪੈਂਦਾ। ਜੇ ਤੁਸੀਂ ਸਾਰੇ ਮੁਲਾਜ਼ਮ ਜਥੇਬੰਦੀਆਂ ਲੜ ਕੇ ਲੜਾਈ ਲੜੋਗੀਆਂ ਤਾਂ ਇਹ ਤੁਹਾਡਾ ਜਿਹੜਾ ਹੱਕ ਨੇ, ਤੁਹਾਡੀਆਂ ਮੰਗਾਂ ਨੇ, ਇਹ ਜ਼ਰੂਰ ਤੁਹਾਡੀ ਝੋਲੀ ਦੇ ਵਿੱਚ ਪੈਣਗੀਆਂ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਸਾਡੀਆਂ ਇੱਕ ਦੋ ਕਿਸਾਨ ਜਥੇਬੰਦੀਆਂ ਨੇ ਖਨੌਰੀ ਬਾਰਡਰ ਤੇ ਧਰਨਾ ਲਾਇਆ ਸੀਗਾ, ਕਿਉਂਕਿ ਉੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਸੀਗੀਆਂ। ਉਹ ਸਰਕਾਰ ਨੇ ਉਸ ਇਕੱਲੇ ਜਥੇਬੰਦੀ ਨੂੰ ਮਤਲਬ ਜਲੀਲ ਕਰਕੇ ਉੱਥੇ ਜੋ ਨੰਗਾ ਨਾਚ ਨੱਚਿਆ, ਟਰਾਲੀਆਂ ਚੋਰੀ ਕੀਤੀਆਂ, ਘਿਓ ਚੋਰੀ ਕੀਤਾ, ਹੋਰ ਬਹੁਤ ਸਮਾਨ ਚੋਰੀ ਕਰਕੇ ਲੈ ਗਈ। ਜੇ ਉੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤਾਂ ਇਹ ਭੰਡ ਸਰਕਾਰ ਦਾ ਇਹਦੀ ਹਿੰਮਤ ਨਹੀਂ ਪੈਣੀ ਸੀਗੀ ਵੀ ਇਹ ਉੱਥੇ ਕਿਸਾਨ ਯੂਨੀਅਨਾਂ ਦੇ ਆਗੂਆਂ ਨੂੰ ਚੁੱਕ ਕੇ ਲੈ ਜਾਂਦਾ। ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਆ ਵੀ ਸਾਰੇ ਵੀਰਾਂ ਨੂੰ, ਜੇ ਤੁਸੀਂ ਇੱਥੇ ਆਏ ਹੋ ਤਾਂ ਚੁੱਪ ਕਰਕੇ ਸੁਣਿਆ ਕਰੋ। ਮੈਂ ਕੱਲ੍ਹ ਵੀ ਦੇਖਦਾ ਰਿਹਾ, ਬਹੁਤ ਸਾਰੇ ਵੀਰ ਨੇ ਜਿਹੜੇ ਮਗਰ ਚੁਰ ਚੁਰ ਕਰਦੇ ਦੇਖੇ ਗਏ, ਅੱਜ ਵੀ ਉਹੀ ਹਾਲ ਹੈ। ਫਿਰ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਇੱਥੇ ਆ ਕੇ ਗੱਲਾਂ ਮਾਰਨੀਆਂ ਨੇ, ਕਿਸੇ ਬੁਲਾਰੇ ਨੂੰ ਤੁਸੀਂ ਸੁਣਨਾ ਨਹੀਂ। ਇਹਦੇ ਨਾਲ ਤਾਂ ਵੀਰ ਤੁਸੀਂ ਘਰੇ ਚੰਗੇ ਹੋ। ਕਹਿੰਦਾ ਤੁਸੀਂ ਫਿਰ ਜਿਵੇਂ ਕਿ ਆ ਨਾ ਵੀ ਜ਼ਮੀਰ ਮਾਰ ਕੇ ਇੱਥੇ ਬੈਠੇ ਹੋ। ਜੇ ਆਪਣੀ ਜ਼ਮੀਰ ਜਾਗੂਗੀ ਤਾਂ ਆਪਾਂ ਚੁੱਪ ਕਰਕੇ ਸੁਣਾਂਗੇ, ਤਾਂ ਆਪਣੇ ਮਨ ਦੇ ਆਪਣੇ ਕੋਈ ਗੱਲ ਇਹ ਮਨ ਦੇ ਵਿੱਚ ਵੜੂਗੀ। ਸੋ ਗੱਲ ਚੱਲੀ ਸੀ ਅਦਾਰੇ ਬਚਾਉਣ ਦੀ। ਕੱਲੀ ਅਦਾਰੇ ਬਚਾਉਣ ਦੀ ਗੱਲ ਨਹੀਂ, ਇੱਥੇ ਸਾਰੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਇੱਥੇ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਉਹ ਬਾਦਲਾਂ ਦੀ ਸਰਕਾਰ ਹੋਵੇ, ਚਾਹੇ ਉਹ ਕੈਪਟਨ ਦੀ ਸਰਕਾਰ ਹੋਵੇ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ, ਚਾਹੇ ਅੱਜ ਭੰਡ ਦੀ ਸਰਕਾਰ ਹੋਵੇ, ਜਿਹੜਾ ਪੰਜਾਬ ਹੈ, ਪੰਜਾਬ ਨੂੰ ਸ਼ੁਰੂ ਤੋਂ ਹੀ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਇੱਥੇ ਮੁਗਲ ਆਏ, ਚਾਹੇ ਇੱਥੇ ਅੰਗਰੇਜ਼ ਆਏ।
ਇਹ ਜਿਹੜਾ ਵੀ ਦਿੱਲੀ ਦੇ ਤਖਤ ਤੇ ਬੈਠ ਜਾਂਦਾ, ਉਹਦੀ ਪਹਿਲੀ ਅੱਖ ਹੁੰਦੀ ਆ ਵੀ ਕਿਸੇ ਨਾ ਕਿਸੇ ਲੋਟ ਜੇ ਪੰਜਾਬ ਨੂੰ ਦੱਬਿਆ ਜਾਵੇ ਤਾਂ ਅਸੀਂ ਸਾਰੀ ਦੁਨੀਆ ਨੂੰ ਜਿੱਤ ਲਾਂਗੇ। ਪਰ ਪੰਜਾਬ ਸਾਡਾ ਸੂਬਾ, ਸਾਡੀ ਕੌਮ, ਸਾਡੀ ਪੰਜਾਬੀਅਤ ਇੰਨੀ ਅਣਖੀ ਹੈ ਕਿ ਇੱਥੇ ਜਿੰਨੇ ਵੀ ਆਏ ਉਹਨਾਂ ਨੂੰ ਨੱਕ ਦੇ ਵਿੱਚ ਦਮ ਕਰਕੇ ਤੋਰਿਆ। ਚਾਹੇ ਸਾਡੇ ਦੋ ਦੋ ਸਿੰਘ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੋ ਲੜੇ, ਤਾਂ ਵੀ ਦੁਸ਼ਮਣ ਨੂੰ ਦੱਸਿਆ ਵੀ ਪੰਜਾਬ ਸਿੱਖ ਜਿਉਂਦੇ ਨੇ। ਸੋ ਅਦਾਰੇ ਬਚਾਉਣ ਦੀ ਗੱਲ ਆ ਜਿਹੜੀ, ਪਹਿਲਾਂ ਤਾਂ ਮੈਂ ਸਾਡੀਆਂ ਵੀ ਕਿਸਾਨ ਯੂਨੀਅਨ ਨੂੰ ਬੇਨਤੀ ਕਰੂੰਗਾ ਵੀ ਜਿਹੜੀਆਂ ਪਾਰਟੀਆਂ ਇੱਥੇ ਆ ਕੇ ਲਾਲਚ ਦੇ ਵਿੱਚ ਸਾਥੋਂ ਵੋਟਾਂ ਲੈਂਦੀਆਂ ਨੇ, ਕੋਈ ਕਹਿੰਦਾ ਮੈਂ ਚਾਰ ਸੌ ਯੂਨਿਟ ਮਾਫ ਕਰ ਦੂੰ, ਕੋਈ ਕਹਿੰਦਾ ਛੇ ਸੌ ਮਾਫ ਕਰ ਦੂੰ, ਕੋਈ ਕਹਿੰਦਾ ਮੈਂ ਬੱਸਾਂ ਦਾ ਕਿਰਾਇਆ ਕਰ ਦੂੰ, ਕੋਈ ਕਹਿੰਦਾ ਮੈਂ ਆਟਾ ਦਾਲ ਸਕੀਮ ਮਾਫ ਕਰ ਦੂੰ। ਪਹਿਲਾਂ ਇਹ ਜਿਹੜੇ ਲੀਡਰ ਇਹ ਜਿਹੇ ਲਾਲਚ ਦਿੰਦੇ ਨੇ, ਪਹਿਲਾਂ ਸਾਰੀਆਂ ਕਿਸਾਨ ਯੂਨੀਅਨਾਂ ਇਹਨਾਂ ਦੇ ਨੱਥ ਪਾਉਣ, ਉਹਨਾਂ ਦੇ ਵਿਰੁੱਧ ਪ੍ਰਚਾਰ ਕਰਨ। ਜਦੋਂ ਇਲੈਕਸ਼ਨਾਂ ਦਾ ਟਾਈਮ ਆਉਂਦਾ ਵੀ ਜਿਹੜਾ ਬੰਦਾ ਲਾਲਚ ਦੇ ਕੇ ਵੋਟ ਮੰਗਦਾ ਉਹਨੂੰ ਕੋਈ ਵੋਟ ਨਾ ਪਾਓ। ਪਿੱਛੇ ਆਪਾਂ ਸਾਰੀਆਂ ਜਥੇਬੰਦੀਆਂ ਨੇ ਢੀਂਡਸਾ ਸਾਹਿਬ ਦਾ ਜਲੂਸ ਕੱਢਿਆ ਸੀ ਇਹ ਭੰਡ ਨੂੰ ਜਿਤਾਉਣ ਵਾਸਤੇ ਵੀ ਢੀਂਡਸਾ ਸਾਹਿਬ ਨੂੰ ਵੋਟ ਨਾ ਪਾਇਓ। ਜੇ ਅਸੀਂ ਅੱਜ ਤੋਂ ਤਹੱਈਆ ਕਰ ਲਈਏ ਵੀ ਜਿਹੜੀ ਵੀ ਪਾਰਟੀ, ਕੋਈ ਵੀ ਪਾਰਟੀ ਹੈ ਜਿਹੜੀ ਸਾਨੂੰ ਲਾਲਚ ਦੇਊਗੀ, ਅਸੀਂ ਉਸ ਨੂੰ ਵੋਟ ਨਹੀਂ ਪਾਉਣੀ। ਸਾਨੂੰ ਫਰੀ ਦੇ ਵਿੱਚ ਨਾ ਬਿਜਲੀ ਚਾਹੀਦੀ ਆ, ਨਾ ਆਟਾ ਦਾਲ ਚਾਹੀਦਾ, ਨਾ ਸਾਨੂੰ ਬੱਸਾਂ ਦਾ ਸਫ਼ਰ ਚਾਹੀਦਾ, ਸਾਨੂੰ ਫਰੀ ਦੇ ਵਿੱਚ ਕੁਝ ਨਹੀਂ ਚਾਹੀਦਾ। ਸਾਨੂੰ ਬਿਜਲੀ ਦਿੱਤੀ ਜਾਵੇ, ਚਾਹੇ ਉਹ ਸੱਤ ਰੁਪਏ ਯੂਨਿਟ ਤੋਂ ਘਟਾ ਕੇ ਦੋ ਰੁਪਏ ਯੂਨਿਟ ਦਿੱਤੀ ਜਾਵੇ, ਕਿਉਂਕਿ ਹਰ ਇੱਕ ਘਰ ਆ ਜਿਹੜਾ ਉਹ ਬਿੱਲ ਭਰੂਗਾ। ਇਸ ਤਰ੍ਹਾਂ ਅਦਾਰੇ ਬਚਣਗੇ। ਜੇ ਹੁਣ ਬੱਸਾਂ ਫਰੀ ਕਰਤੀਆਂ, ਕਿਰਾਇਆ ਫਰੀ ਕਰਤਾ, ਇਹ ਤਾਂ ਉਜਾੜਨ ਨੂੰ ਫਿਰਦੇ ਨੇ। ਹੁਣ ਜਦੋਂ ਫਰੀ ਹੋ ਗਿਆ ਕੋਈ ਵੀ ਸਿਸਟਮ, ਸਰਕਾਰ ਨੇ ਤਾਂ ਕਹਿਣਾ ਜਿਹਨੂੰ ਤਾਂ ਘਾਟਾ ਪੈ ਗਿਆ ਸੀ, ਮੁਲਾਜ਼ਮਾਂ ਨੂੰ ਕਿੱਥੋਂ ਤਨਖਾਹ ਦੇਵਾਂਗੇ, ਇਹ ਅਦਾਰੇ ਤਾਂ ਆਟੋਮੈਟਿਕ ਹੀ ਖਤਮ ਹੋ ਜਾਣੇ ਨੇ। ਅਦਾਰਿਆਂ ਨੂੰ ਬਚਾਉਣ ਨੂੰ ਬਚਾਉਣ ਲਈ ਸਾਡੀ ਸਾਡੀ ਵੀ ਜ਼ਿੰਮੇਵਾਰੀ ਹੈ ਵੀ ਅਸੀਂ ਵੀ ਫਰੀ ਦੀਆਂ ਚੀਜ਼ਾਂ ਦਾ ਬਾਈਕਾਟ ਕਰੀਏ। ਜਿਹੜੇ ਲੋਕ ਸਾਨੂੰ ਲਾਲਚ ਦਿੰਦੇ ਨੇ ਉਹਨਾਂ ਦਾ ਬਾਈਕਾਟ ਕਰੀਏ, ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਕਰੀਏ ਵੀ ਇਹੋ ਜਿਹੇ ਲੀਡਰਾਂ ਨੂੰ ਆਪਾਂ ਨੇ ਵੋਟ ਨਹੀਂ ਪਾਉਣੀ। ਸੋ ਸਾਰੇ ਜੇ ਤੁਸੀਂ ਸਾਰੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਤਾਂ ਤੁਸੀਂ, ਤੁਹਾਡੇ ਆਗੂ ਬਹੁਤ ਵਧੀਆ ਨੇ, ਸਾਡੇ ਪਿੰਡ ਦੇ ਪੂਰਨ ਸਿੰਘ ਜੀ ਪ੍ਰਧਾਨ ਨੇ। ਅਸੀਂ ਇਹਨਾਂ ਨੂੰ ਬਹੁਤ ਲੰਬੇ ਸਮੇਂ ਤੋਂ ਦੇਖਦੇ ਆਏ ਹਾਂ, ਚਾਹੇ ਹੋ ਸਕਦਾ ਸਾਡੇ ਵਖਰੇਵੇਂ ਹੋਣ ਪਰ ਨਹੀਂ ਹੈਗੇ, ਪਰ ਜਿੰਨੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਕੰਮ ਕਰਿਆ ਬਿਜਲੀ ਬੋਰਡ ਦੇ ਵਿੱਚ, ਇਹ ਇੱਕ ਲਾਮਿਸਾਲ ਹੈ। ਕਿਉਂਕਿ ਜੇ ਆਗੂ ਇਮਾਨਦਾਰ ਹੋਊਗਾ ਤਾਂ ਉਹ ਤੁਹਾਡੀਆਂ ਮੰਗਾਂ ਜ਼ਰੂਰ ਤੁਹਾਨੂੰ ਮਨਵਾ ਕੇ ਦੇਊਗਾ, ਸਰਕਾਰ ਉਥੋਂ ਭੱਜ ਨਹੀਂ ਸਕਦੀ। ਕਿਉਂਕਿ ਸਾਡੇ ਕੁਛ ਇਹੋ ਜਿਹੇ ਆਗੂ ਹੁੰਦੇ ਨੇ ਜਿਹੜੇ ਵਿਕ ਜਾਂਦੇ ਨੇ, ਸਰਕਾਰ ਨੂੰ ਆਗੂ ਵੀ ਵਿਕਣ ਵਾਲੇ ਚਾਹੀਦੇ ਨੇ, ਕਿਉਂਕਿ ਕਹਿੰਦੇ ਨੇ ਜੀ ਆਪਣਾ ਮਸਲਾ ਹੱਲ ਹੋ ਗਿਆ ਚਲੋ ਘਰਾਂ ਨੂੰ। ਪਰ ਆਗੂ ਉਹ ਚਾਹੀਦਾ ਚਾਹੇ ਉਹਤੇ ਕੇਸ ਬਣਨ, ਚਾਹੇ ਕੁਛ ਮਰਜ਼ੀ ਹੋਵੇ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਸਾਡੀ ਮੇਰੀ ਆਪਣੀ। ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਬਾਦਲ ਦੀ ਸਰਕਾਰ ਆਈ ਹੈ, ਇਸ ਨੇ ਦੂਸਰੀਆਂ ਪ੍ਰਾਈਵੇਟ ਬੱਸਾਂ ਜਿਹੜੇ ਮਾਲਕ ਸੀ ਜਾਂ ਰੋਡਵੇਜ਼ ਬੱਸਾਂ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਆਪਣੀਆਂ ਬੱਸਾਂ ਦੇ ਟਾਈਮ ਪਾਤੇ। ਅਸੀਂ ਇਹਦਾ ਵਿਰੋਧ ਕਰਿਆ ਵੀ ਇਹ ਜਿਹੜੇ ਛੋਟੇ ਬੱਸ ਮਾਲਕ ਨੇ, ਦੋ ਦੋ ਤਿੰਨ ਤਿੰਨ ਬੱਸਾਂ ਵਾਲੇ ਨੇ, ਇਹ ਸਾਰੇ ਬਰਬਾਦ ਹੋ ਜਾਣਗੇ। ਅਸੀਂ ਇਕੱਠੇ ਹੋ ਕੇ ਵੀਹ ਤੀਹ ਬੰਦਿਆਂ ਨੇ ਜਾ ਕੇ ਚੀਮੇ ਮੰਡੀ ਦੇ ਵਿੱਚ ਬਾਦਲ ਦੀ ਔਰ ਵੱਟ ਕੇ ਬੱਸ ਘੇਰ ਲਈ। ਉਹਦੇ ਵਿੱਚ ਸੱਤ ਸੱਤ ਅੱਠ ਅੱਠ ਸੁਰੱਖਿਆ ਕਰਮਚਾਰੀ ਲਾਏ ਹੋਏ ਸੀ ਵੀ ਕੋਈ ਬੱਸ ਨੂੰ ਘੇਰ ਨਾ ਸਕੇ। ਸੋ ਸਾਰੇ ਪੰਜਾਬ ਦੇ ਵਿੱਚ ਜਿਵੇਂ ਅੱਜ ਇੱਥੇ ਲਹਿਰੇ ਦੀ ਗੱਲ ਹੋ ਰਹੀ ਹੈ ਵੀ ਅੱਜ ਲਹਿਰਾ ਸਾਰਿਆਂ ਨਾਲੋਂ ਅੱਪ ਹੈ ਸਾਰੇ ਪੰਜਾਬ ਦੇ ਵਿੱਚ, ਉਸ ਤਰ੍ਹਾਂ ਗੱਲ ਚੱਲੀ ਵੀ ਲਹਿਰੇ ਦੇ ਵਿੱਚ ਬਾਦਲ ਦੀ ਬੱਸ ਘੇਰੀ ਗਈ, ਚਾਹੇ ਉਹਨਾਂ ਨੇ ਸਾਡੇ ਤੇ ਡਾਕਾ ਬੱਸ ਲੁੱਟਣ ਦਾ ਕੇਸ ਬਣਾਇਆ, ਵੀਹ ਦਿਨ ਸਾਨੂੰ ਜੇਲ੍ਹ ਵੀ ਕੱਟਣੀ ਪਈ। ਸੋ ਕੋਈ ਗੱਲ ਨਹੀਂ, ਇਹ ਸਰਕਾਰਾਂ ਦਾ ਕੰਮ ਹੁੰਦਾ, ਇਹ ਝੂਠੇ ਪਰਚੇ ਦਰਜ ਕਰਦੀਆਂ ਹੁੰਦੀਆਂ ਨੇ। ਪਰਚਿਆਂ ਪੁਰਚਿਆਂ ਤੋਂ ਕੋਈ ਜਿਹੜੇ ਲੋਕ ਲੜਦੇ ਨੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੁੰਦੀ। ਸੋ ਤੁਹਾਡੇ ਲਵੇ ਆਗੂ ਨੇ ਜਿਹੜੇ ਬਹੁਤ ਵਧੀਆ ਨੇ, ਤੁਸੀਂ ਇਹਨਾਂ ਦੀ ਗੱਲ ਤੇ ਫੁੱਲ ਚੜਾਓ। ਅੱਜ ਬਹੁਤ ਵਧੀਆ ਨਜ਼ਾਰਾ ਹੈ, ਅੱਜ ਪੂਰਾ ਇਕੱਠ ਹੈ। ਸੋ ਮੈਂ ਇੱਕ ਚਲੋ ਮਨੋਰੰਜਨ ਵਾਸਤੇ ਥੋੜੀ ਤੁਹਾਡੇ ਨਾਲ ਇੱਕ ਗੱਲ ਹੀ ਗੱਲ ਸਾਂਝੀ ਕਰਦਾ। ਗੱਲ ਹੈ ਵੀ ਜਿਵੇਂ ਹੁਣ ਇਹਨੇ ਭਗਤ ਸਿੰਘ ਵਾਲੀ ਪੱਗ ਬੰਨੀ ਹੈ, ਨੌ ਲਿਆ।